ਉਹ ਪਬਲਿਕ ਦੀ ਗੱਲ, ਪਬਲਿਕ ਵਾਸਤੇ ਨਹੀਂ ਹੈ ਧਰਮ। ਪਬਲਿਕ ਦੇ ਦੋ ਧੜੇ ਨੇ। ਪਹਿਲੀ ਗੱਲ ਪੁੰਨ ਪਾਪ, ਪੁੰਨ ਪਾਪ ਦੋਨੋਂ ਭਾਈ, ਦੋ ਭਾਈ ਨੇ, ਦੋਹੋਂ ਮਿਲ ਕੇ ਸਿਰਟ ਪਾਈ। ਦੋ ਭਾਈ ਨੇ, ਇੱਕ ਚੰਗਾ ਇੱਕ ਮਾੜਾ। ਉਹ ਦੋਹਾਂ ਨੇ ਮਿਲ ਕੇ ਦੋ ਧੜੇ ਹੋ ਗਏ, ਚੰਗਿਆਂ ਦਾ ਮਾੜਿਆਂ ਦਾ। ਫਿਰ ਅੱਧੇ ਤਾਂ ਮਾੜੇ ਹੀ ਹੋ ਗਏ, ਉਹਨਾਂ ਖਾਤਰ ਤਾਂ Gurbani ਹੈ ਹੀ ਨਹੀਂ। ਤੂੰ ਪਬਲਿਕ ਦੀ ਗੱਲ ਕਰੀ ਜਾਂਦਾ, ਉਹ ਤਾਂ ਵਿਰੋਧ 'ਚ ਖੜੇ ਨੇ। ਫਿਰ ਜਿਹੜੇ ਫਸਾਉਣ ਵਾਲੇ ਨੇ ਚੰਗਿਆਂ ਚੋਂ, ਹੁਣ ਚੰਗਿਆਂ ਚੋਂ ਆ ਜਾਓ, ਵਿਰੋਧ 'ਚ ਖੜੇ ਨੇ ਧਰਮ ਸੱਚ ਦੇ, ਉਹ ਵੀ ਸਾਰੇ ਨਿਕਲ ਗਏ। ਇੱਥੇ ਤਾਂ ਕੋਟਨ ਨੂੰ Nanak ਹੋਊਗਾ, ਕਰੋੜਾਂ ਜਾਂ ਥੋੜੇ ਹੀ ਹੁੰਦੇ ਨੇ। ਹੁਣ ਕਿੰਨਾ ਚਿਰ ਦੇ ਆਪਾਂ ਪਾਏ ਹੋਏ ਨੇ। ਮੈਂ ਜਿਹੜੀ ਪਾਈ ਸੀ ਉਹਨੂੰ ਵੀਡੀਓ, ਜਿਵੇਂ ਤੇ ਜਿਹੜੀ ਪੁੱਛੀ ਸੀ ਰਾਏ, ਉਹਨਾਂ ਨੇ ਮੰਨ ਲਈ। ਮੈਨੂੰ ਤਾਂ ਚਲੋ ਕੋਈ ਮਤਲਬ ਨਹੀਂ ਮੰਗਣ ਯਾਨੀ ਮੰਨ ਲਈ, ਉਹਨਾਂ ਦੇ ਫਾਇਦੇ ਦੀ ਕਹੀ ਸੀ, ਮੈਂ ਮਾੜੀ ਕਹੀ ਸੀ
ਫਾਇਦੇ ਦੀ ਸੀ
ਵੀ ਭਾਈ ਹਿੰਦੂਤਵ ਵਾਲੀ ਗੱਲ ਛੱਡ ਦਿਓ, ਇਹ ਤੁਹਾਨੂੰ ਡੋਬ ਦੂਗੀ। ਡੋਬਤਾ ਫਿਰ ਇਹਨੇ, ਉਹ ਹਟੇ ਨਹੀਂ, ਡੋਬਤਾ। ਜੇ ਮੰਨ ਲੈਂਦੇ ਬਚ ਜਾਂਦੇ, ਨਹੀਂ ਮੰਨੀ ਫਿਰ ਡੋਬਤਾ। ਮੈਂ ਤਾਂ ਉਹ ਯੁਧਿਸ਼ਠਰ ਹੈ, ਜੇ ਪੁੱਛਣ ਆ ਗਿਆ ਤਾਂ ਉਹਨੂੰ ਸੱਚ ਦੱਸਣਾ, ਮੈਂ ਤਾਂ ਗਲਤ ਰਾਏ ਦੇ ਨਹੀਂ ਸਕਦਾ। ਯੁਧਿਸ਼ਠਰ ਦਾ ਮਤਲਬ ਉਹ ਪੁੱਛਣ ਆਇਆ, ਚਾਹੇ ਦੁਸ਼ਮਣ ਵੀ ਹੈ, ਜਦੋਂ ਪੁੱਛਣ ਆ ਗਿਆ ਮੈਂ ਕਿਵੇਂ ਬਚੂੰ, ਜਾਂ ਉਹਨੇ ਭੇਜ ਦਿੱਤਾ, ਰਾਏ ਮੰਗ ਲਈ ਮੋਦੀ ਨੇ, ਤਾਂ ਮੈਂ ਤਾਂ ਉਹਦੇ ਆਪਣੀ ਇਮਾਨਦਾਰੀ ਨਾਲ ਦੇਣੀ ਹੈ ਵੀ ਆਹ ਰਾਹ ਤੂੰ ਬਚ ਸਕਦਾ। ਉਹ ਬਚੇ ਨਾ ਬਚੇ ਇਹ ਉਹਦੀ ਮਰਜ਼ੀ ਹੈ। ਇਸ ਕਰਕੇ ਸੁਣਨੀ ਔਰ ਮੰਨਣ 'ਚ ਬਹੁਤ ਫਰਕ ਹੈ। ਉਹ ਕਿਵੇਂ, ਉਹ ਰਾਜ ਇਸ ਗੱਲ ਦਾ ਕਰਦਾ, ਉਹਨੂੰ ਵੋਟਾਂ ਹੀ ਇਸ ਗੱਲ ਦੀਆਂ ਮਿਲਦੀਆਂ ਨੇ। ਜੇ ਹਿੰਦੂਤਵ ਦਾ ਏਜੰਡਾ ਚਲਾਉਂਦਾ ਤਾਂ ਵੋਟਾਂ ਮਿਲਦੀਆਂ ਨਹੀਂ, ਕੁਰਸੀ ਨਹੀਂ ਮਿਲਦੀ, ਉਹਦੀ ਇਹ ਮਜਬੂਰੀ ਹੈ। ਉਹ ਹਿੰਦੂਤਵ ਦੇ ਏਜੰਡਾ ਉਹਦੀ ਮੌਤ ਵੀ ਹੈ। ਮੌਤ ਕਬੂਲ ਹੈ ਪਰ ਕੁਰਸੀ ਛੱਡਣੀ ਕਬੂਲ ਨਹੀਂ। ਠੀਕ ਹੈ ਭਾਈ, ਤੇਰਾ ਫੈਸਲਾ, ਤੈਨੂੰ ਜੋ ਕਬੂਲ ਹੈ। ਵਿਨਾਸ਼ ਕਾਲੇ ਵਿਪਰੀਤ ਬੁੱਧੀ ਇਸੇ ਦਾ ਨਾਮ ਹੈ। ਇਹ ਰਾਵਣ ਨੂੰ ਪਤਾ ਸੀ ਜੇ, ਫਿਰ ਉਹਨੇ ਕੀਤਾ ਕਿ ਰਾਮ ਨਾਲ ਪੰਗਾ। ਇੱਥੇ ਹੁਣ ਹਟਦੇ ਨੇ, ਹੁਣ ਹਟਦੇ ਨੇ, ਸਭ ਪਤਾ ਹੀ ਹੁੰਦਾ ਵੀ ਆ ਮੈਂ ਜਾਣਾ।
ਅੱਗੇ ਮੌਤ ਹੈ, ਔਖਾ ਹੈ।
ਵੀ ਮੇਰੀ ਅੱਗੇ ਮੌਤ ਹੈ। ਲੋਕ ਚਿੱਟਾ ਖਾਂਦੇ ਨੇ, ਹਟਦੇ ਨੇ? ਸਭ ਪਤਾ ਨਹੀਂ। ਅੱਤਵਾਦੀ ਪਤਾ ਹੀ ਹੈ, ਹਟਦੇ ਨੇ? ਹਟਦਾ ਕੋਈ ਵੀ ਨਹੀਂ। ਸੁਣਦੇ ਸਭ ਨੇ। ਹੁਣ ਨਹੀਂ ਲੋਕ ਮੰਨਦੇ ਇਹ ਗੱਲ, ਹੁਣ ਲੋਕ ਸਮਝਦੇ ਨੇ ਗੱਲ ਨੂੰ ਬਈ ਜਿਹੜੀ ਹੈ ਨਾ ਹੋਣਹਾਰ, ਇਹ ਨਹੀਂ ਟਲਦੀ। ਪਹਿਲਾਂ ਕਹਿੰਦੇ ਤੇ ਨਾ, ਕਰਮ ਗਤੀ ਟਾਰੇ ਨਹੀਂ ਟਰੀ। ਕਰਮ ਗਤੀ ਹੈ ਜੋ ਆਦਮੀ ਸੋਚ ਹੈ ਸਾਡੀ, ਜਿੱਧਰੋਂ ਅਸੀਂ ਵੱਧ ਰਹੇ ਹਾਂ, ਇਹ ਕਰਮ ਗਤੀ ਹੈ। ਰਾਹ ਛੱਡਣਾ ਬਹੁਤ ਔਖਾ, ਰਾਹ ਬਦਲਣਾ ਬਹੁਤ ਔਖਾ। ਪਰ ਜਿਹੜੀ ਢੋਲ ਗਲ 'ਚ ਪੈ ਗਿਆ, ਉਹ ਵਜਾਉਣਾ ਉਹੀ ਹੈ। ਸੁਣਦੇ ਨੇ, ਸਮਝਦੇ ਨੇ ਧਰਮ ਦੀਆਂ ਗੱਲਾਂ, ਪਰ ਕਰਦੇ ਫੇਰ ਉਹੀ ਰਾਹ ਉਹੀ ਜਾਂਦੇ ਜਿਹੜੇ ਜਾ ਰਹੇ ਨੇ ਡੁੱਬਣ। ਨਾਲੇ ਪਤਾ ਡੁੱਬਣ ਵਾਲਾ ਰਾਹ ਹੈ, ਹਟਦਾ ਕੋਈ? ਬਸ ਇੱਦਾਂ ਹੀ ਆਪਣੇ ਸੁਭਾਅ ਸਭ ਕੁਝ ਚੱਲਦਾ, ਆਪਣੇ ਸੁਭਾਅ ਮੁਤਾਬਕ ਹੀ ਚੱਲਦੀ ਹੈ ਦੁਨੀਆ। ਤੁਸੀਂ ਕੀ ਕਹੋਗੇ ਇਹਨਾਂ ਨੂੰ? ਜੋ ਮਰਜ਼ੀ ਕਹੀ ਜਾਓ, ਪਰ ਆਪਣੇ ਆਪ ਨੂੰ ਬਦਲਣਾ ਆਪਣੇ ਆਪ ਦੇ ਮਰਨ ਬਰਾਬਰ ਹੈ। ਬਦਲ ਗਿਆ ਜਾਂ ਮਰ ਗਿਆ। ਜਿਉਂਦੇ ਮਰਨਾ ਹੈ, ਆਪਣੇ ਆਪ ਨੂੰ ਬਦਲਣਾ। ਮਰੇ ਬਿਨਾਂ ਨਹੀਂ ਬਦਲ ਹੁੰਦਾ ਸੁਭਾਅ। ਸੁਭਾਅ ਬਦਲ ਲਿਆ, ਮਰ ਗਿਆ। ਐਡਾ ਔਖਾ ਹੈ। ਜਿਹਨੇ ਸੁਭਾਅ ਬਦਲ ਲਿਆ, ਜੀਵਨ ਮੁਕਤੀ ਮਿਲ ਗਈ। ਉਸੇ ਨੂੰ ਜੀਵਨ ਮੁਕਤੀ ਮਿਲੀ ਹੈ ਜਿਹਨੇ ਧਰਮ ਵਾਲਾ ਸੁਭਾਅ ਅਪਣਾ ਲਿਆ। ਉਹ ਜਿਹੜਾ ਧਰਮ ਦੇ ਵਿਰੋਧੀ ਸੁਭਾਅ ਛੱਡਤਾ, ਉਹ ਮੰਨ ਗਿਆ। ਜਿਹਨੇ ਨਹੀਂ ਮੰਨਿਆ, ਉਹ ਰੁੜ ਗਿਆ। ਉਹ ਬੈਤਰਣੀ ਨਦੀ 'ਚ ਰੁੜ ਗਿਆ। ਇਹ ਬੈਤਰਣੀ ਹੈ ਆਪਣੀ ਜਿਹੜੀ ਕਲਪਨਾ, ਜਿਹੜੀ ਸਾਡੀ ਆਪਣੀ ਇੱਛਾ ਹੈ ਨਾ, ਇੱਛਾਵਾਂ ਦੀ ਨਦੀ, ਇਹ ਬੈਤਰਣੀ ਹੈ।
ਤੇ ਫਿਰ ਪੂੰਛ ਕਿਹਦੀ ਫੜਦੇ ਆਪਾਂ ਉੱਥੇ?
ਹਾਂ,
ਕਿਹਦੀ ਪੂੰਛ ਫੜ ਕੇ ਪਾਰ ਹੋਏਗੀ ਬੈਤਰਣੀ?
ਅਕਲ ਦੀ, ਗਊ ਦੀ, ਆ ਜਿਹੜੀ ਵਿਵੇਕ ਬੁੱਧੀ ਦੀ ਪੂੰਛ ਫੜ ਕੇ।
ਅਕਲ। ਆ ਗਈ ਸਮਝ।
ਹਾਂ, ਇਹਦੇ ਬਿਨਾਂ ਕਿਵੇਂ ਤਰੀ ਜਾਊ? ਗੋ ਮੈਨੇ ਕੀ ਆ? ਬੁੱਧ।
ਬੁੱਧ।
ਬੁੱਧ ਤਾਂ ਹੀ ਤਰੂ ਜੇ ਤਰਨਾ ਜਾਣਦੀ ਹੈ। ਜੇ ਤਰਨ ਵਾਲੀ ਬੁੱਧ ਹੀ ਨਹੀਂ ਹੈ, ਡੁੱਬਣ ਵਾਲੀ ਹੈ ਫਿਰ।
ਹਾਂ, ਉਹ ਪੂੰਛ
ਉਹ ਗਾਂ ਜਿਉਂਦੀ ਤਾਰੂਗੀ, ਪੱਥਰ ਦੀ ਨਹੀਂ ਤਾਰ ਸਕਦੀ। ਪੱਥਰ ਦੀ ਤਾਰ ਦੂ?
ਨਹੀਂ ਤਾਰਦੀ।
ਫਿਰ ਇਹਨਾਂ ਤਾਂ ਪੱਥਰ ਦੀ ਬਣਾਈ ਹੋਈ ਹੈਗਾ ਜਿਹਨੂੰ ਪੂਜਦੇ ਨੇ।
ਉਹੀ ਗੱਲ ਆ ਗਈ।
ਉਹ ਤਾਂ ਆਪ ਡੁੱਬੂ, ਉਹ ਤਾਂ ਜੇ ਨਹੀਂ ਡੁੱਬਦੇ ਤਾਂ ਵੀ ਲੈ ਕੇ ਡੁੱਬ ਜੂ। ਪੱਥਰ ਦੀ ਗਾਂ ਫੜ ਲੈ, ਜੇ ਤੂੰ ਤਰ ਵੀ ਜਾਏਗਾ ਨਾ ਹੱਥ ਪੈਰ ਮਾਰ ਕੇ, ਤਾਂ ਵੀ ਤੈਨੂੰ ਲੈ ਕੇ ਡੁੱਬ ਜੂ।